ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ, welcome ਹੈ, ਜੀ ਆਇਆਂ ਨੂੰ ਆਖਦੇ ਤੁਹਾਨੂੰ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤਾਂ ਵੀਰੋ, ਟਾਈਮ ਸਵੇਰ ਦਾ ਹੀ ਆ, ਤਕਰੀਬਨ ਤਕਰੀਬਨ ਸਾਢੇ ਕੁ ਅੱਠ ਦਾ ਟਾਈਮ ਹੋ ਚੁੱਕਿਆ ਆ। ਤੇ ਆਪਾਂ ਆਏ ਇੱਧਰ ਖੇਤ। ਖੇਤ ਆਪਣੇ ਚਲਦੀ ਸੀਗੀ ਮੋਟਰ, ਤੇ ਮੋਟਰ ਚਲਦੀ ਸੀ, ਪਾਣੀ ਲਾਇਆ ਸੀ ਆਪਾਂ ਨੇ ਪੱਠਿਆਂ ਦੇ ਵਿੱਚੋਂ ਹੁੰਦਾ ਹੈ, ਜਿੱਥੇ ਆਪਾਂ ਨਵੇਂ ਪੱਠੇ ਬੀਜਨੇ ਆ ਤੇ ਉਹ ਜ਼ਮੀਨ ਆਪਾਂ ਕਰਨੀ ਆ ਰੌਣੀ, ਵੱਤਰ ਕਰਨੀ ਆ। ਉਹ ਆਪਾਂ ਦੇਖਣ ਆਏ ਸੀਗੇ ਜਗ੍ਹਾ ਜਿੱਥੇ ਪੱਠੇ ਬੀਜਨੇ ਆ ਕਿ ਕਿੰਨੀ ਪਾਣੀ ਨਾਲ ਭਰ ਗਈ ਆ ਤੇ ਕਿੰਨੀ ਅਜੇ ਬਾਕੀ ਆ, ਕਿਉਂਕਿ ਫਾਦਰ ਸਾਹਿਬ ਮੋਟਰ ਚਲਾ ਕੇ ਤੇ ਉਹ ਚਲੇ ਗਏ ਆਪਦੇ ਕੰਮ ਤੇ, ਤੇ ਆਪਾਂ ਨੂੰ ਕਹਿ ਗਏ ਸੀ ਵੀ ਮੋਟਰ ਬੰਦ ਕਰਨੀ ਆ। ਜਿੰਨਾ ਟਾਈਮ ਦਿੱਤਾ ਸੀ ਉਸ ਤੋਂ ਕੋਈ ਪੰਜ ਸੱਤ ਮਿੰਟ ਆਪਾਂ ਲੇਟ ਹੀ ਆ। ਬਾਕੀ ਤਕਰੀਬਨ ਤਕਰੀਬਨ ਇਹ ਆਪਣੀ ਖੱਤੀ ਭਰੀ ਗਈ ਆ ਤੇ ਦੋ ਕੁ ਮਰਲੇ ਆ ਪਿੱਛੇ ਆ, ਇਹ ਰਹਿ ਗਈ ਆ ਭਰੀਚਣ ਵਾਲੀ। ਤੇ ਮੋਟਰ ਹੁਣ ਆਪਾਂ ਨੂੰ ਬੰਦ ਕਰ ਦੇਣੀ ਚਾਹੀਦੀ ਆ, ਕਿਉਂਕਿ ਜਿੰਨਾ ਪਾਣੀ ਇਹਦੇ ਵਿੱਚ ਖੜਾ ਹੈ ਇਹ ਹੀ ਲਹਿ ਕੇ ਤੇ ਥੱਲੇ ਆ ਜਾਏਗਾ। ਤੇ ਫਿਰ ਥੋੜੇ ਕੁ ਦਿਨਾਂ ਤੱਕ ਇੱਥੇ ਆਪਾਂ ਪੱਠੇ ਬੀਜਾਂਗੇ। ਤੇ ਚੱਲ ਕੇ ਹੁਣ ਪਹਿਲਾਂ ਮੋਟਰ ਬੰਦ ਕਰਦੇ ਹਾਂ ਤੇ ਉਸ ਤੋਂ ਬਾਅਦ ਆ ਕੇ ਫਿਰ ਇਹ ਜੋ ਨੱਕੇ ਵਗੈਰਾ ਕਰਨ ਵਾਲੇ ਆ ਸਹੀ, ਉਹ ਕਰਦੇ ਹਾਂ। ਤੇ ਵੀਡੀਓ ਨਾਲ ਜੁੜੇ ਰਹਿਣਾ, ਦੇਖਦੇ ਹਾਂ ਅੱਜ ਦਾ ਦਿਨ ਕਿਵੇਂ ਦਾ ਗੁਜ਼ਰਦਾ ਹੈ। ਨੱਕੇ ਆਪਾਂ ਕਰਤੇ ਆ ਦੋ, ਖੱਤੀ ਬਿਲਕੁਲ ਨਿੱਕੀ ਰਹਿ ਗਈ ਹੈ ਜਿਹਦੇ 'ਚ ਪਾਣੀ ਆਪਾਂ ਭਰਨਾ ਆ, ਕਿਉਂਕਿ ਪਰੇ ਪਾਣੀ ਪਹਿਲਾਂ ਹੀ ਬਹੁਤ ਜ਼ਿਆਦਾ ਆ ਤੇ ਪਾਣੀ ਐ ਪੂਰੀ ਸਪੀਡ ਨਾਲ ਆ ਰਿਹਾ। ਮੋਟਰ ਆਪਾਂ ਬੰਦ ਕਰਤੀ ਆ। ਤੇ ਲਾਈਟ ਰਾਤ ਚਾਰ ਕੁ ਵਜੇ ਦੀ ਆ ਗਈ ਸੀ ਤੇ ਫਾਦਰ ਸਾਹਿਬ ਆ ਕੇ ਮੋਟਰ ਚਲਾ ਗਏ ਸੀ ਦੁਬਾਰਾ, ਫਿਰ ਵੀ ਇੱਕ ਗੇੜਾ ਮਾਰ ਗਏ ਸੀ। ਤੇ ਟਾਈਮ ਉਹਨਾਂ ਨੇ ਆਪਾਂ ਨੂੰ ਦੇਤਾ ਸੀ ਕਿ ਇੰਨੇ ਕੁ ਟਾਈਮ ਤੱਕ ਮੋਟਰ ਬੰਦ ਕਰ ਦਿੱਤੀ ਜਾਵੇ।
ਤੇ ਆ ਪਿੱਛੇ ਆਪਾਂ ਜਿੱਥੇ ਆਲੂ ਲਾ ਰੱਖੇ ਸੀ, ਪੱਠੇ ਬਹੁਤ ਜ਼ਿਆਦਾ ਹੋਏ ਹੋਏ ਆ, ਕਿਉਂਕਿ ਬੀਜੇ ਇੱਥੇ ਆਪਾਂ ਆਲੂ ਸੀ ਤੇ ਆਲੂਆਂ ਦੇ ਨਾਲ ਨਾਲ ਉਹ ਇੱਥੇ ਪੱਠੇ ਵੀ ਗਏ ਆ, ਕਿਉਂਕਿ ਜਦੋਂ ਬੀਜ ਸਿੱਟਿਆ ਸੀ ਆਪਾਂ ਪੱਠਿਆਂ ਦਾ ਤਾਂ ਕਿਤੇ ਇੱਧਰ ਵੀ ਆ ਗਿਆ ਸੀ ਬੀਜ, ਤੇ ਜਿਹਦੇ ਕਰਕੇ ਪੱਠੇ ਵੀ ਹੋ ਗਏ ਸੀ ਬਹੁਤ ਜ਼ਿਆਦਾ। ਤੇ ਇੱਥੇ ਹੁਣ ਆਪਾਂ ਬੀਜਣੀ ਤਾਂ ਸੀਗੀ ਸਬਜ਼ੀ ਲਾਉਣੀ ਸੀ, ਤੇ ਬਸ ਇੱਦਾਂ ਹੀ ਜਦੋਂ ਵੀ ਪੱਠਿਆਂ ਨੂੰ ਪਾਣੀ ਲਾਉਂਦੇ ਆ ਤਾਂ ਇਸ ਜਗ੍ਹਾ ਦੇ ਵਿੱਚ ਵੀ ਪਾਣੀ ਪੈ ਜਾਂਦਾ ਆ ਤੇ ਉਹ ਵੱਤਰ ਨਹੀਂ ਖੁਸ਼ਕ ਹੋਣ ਲੱਗਿਆ, ਕਿਉਂਕਿ ਜੇ ਇਹ ਖੁਸ਼ਕ ਹੋਏਗਾ ਤੇ ਤਾਂ ਹੀ ਆਪਾਂ ਸਬਜ਼ੀ ਲਾ ਪਾਵਾਂਗੇ। ਤੇ ਚਲੋ ਜਦੋਂ ਹੁਣ ਪੂਰੀ ਤਰ੍ਹਾਂ ਜਗ੍ਹਾ ਸੁੱਕ ਜੇਗੀ ਤੇ ਕੋਸ਼ਿਸ਼ ਆਪਣੀ ਰਹੇਗੀ ਸਬਜ਼ੀ ਲਾਈ ਜਾਵੇ, ਕਿਉਂਕਿ ਜਿੰਨੀ ਕੁ ਪਹਿਲਾਂ ਲਾ ਰੱਖੀ ਆ ਉਹ ਥੋੜ੍ਹੀ ਆ, ਤੇ ਇਸ ਕਰਕੇ ਸਬਜ਼ੀ ਤਾਂ ਜਿੰਨੀ ਵੀ ਲਾਈ ਜਾਵੇ ਹੁਣ ਦੇ ਟਾਈਮ 'ਚ ਥੋੜ੍ਹੀ ਆ, ਕਿਉਂਕਿ ਜੇ ਜ਼ਿਆਦਾ ਹੋ ਜੇ ਬੰਦਾ ਫਿਰ ਵੇਚ ਵੀ ਸਕਦਾ ਆ। ਗੰਢਾਂ ਦੇ ਉੱਪਰ ਆਪਣੇ ਐਨ ਪੂਰੀ ਤਰ੍ਹਾਂ ਘਾਹ ਚੜ੍ਹਿਆ ਪਿਆ, ਇਹਨੂੰ ਵੀ ਗੋਡੀ ਕਰਨ ਵਾਲੀ ਆ, ਤਾਂ ਕੱਢ ਕੇ ਟਾਈਮ ਇੱਕ ਦਿਨ ਤੇ ਇਹਦੇ ਤੇ ਵੀ ਲਾਉਂਦੇ ਆ।
ਬੋਰਡ ਬਣਾ।
ਖੇਤੋਂ ਪਾਣੀ ਪੂਣੀ ਸੈੱਟ ਕਰਕੇ ਆਪਾਂ ਆ ਗਏ ਘਰੇ। ਮੁੰਡਾ ਬੁਲਾਇਆ ਵੈਲਡਰ ਆ, ਪਿੱਛੇ ਲੱਗਾ ਹੋਇਆ ਆ, ਤੇ ਇਹ ਆਪਾਂ ਇਹ ਸਟੈਂਡ ਬਣਾ ਰਹੇ ਆ। ਜੋ ਵੈਲਡਰ ਮੁੰਡਾ ਆਪਣਾ, ਇਹਦੇ ਕੋਲ ਪਾਈਪ ਸੀਗੀ ਤੇ ਇਹਨੇ ਹੀ ਆਪਾਂ ਨੂੰ ਸੁਝਾਅ ਦਿੱਤਾ ਸੀ। ਵੈਸੇ ਤਾਂ ਆਪਣੇ ਪਹਿਲਾਂ ਵੀ ਸੋਚ ਸੀਗੀ ਕਿ ਆਪਾਂ ਸਟੈਂਡ ਇੱਕ ਬਣਵਾ ਲਈਏ, ਪਰ ਇਹਦੇ ਕੋਲ ਪੈਪ ਸੀਗੀ ਤੇ ਇਹਨੇ ਆਪ ਹੀ ਕਹਿਤਾ ਸੀ ਕਹਿਤਾ ਵੀ ਆਪਾਂ ਬਣਾਉਂਦੇ ਆ ਸਟੈਂਡ, ਤੇ ਮੁੰਡੇ ਨੇ ਪੈਪਾਂ ਕੱਟ ਲਈਆਂ ਵਾ, ਇਹਦਾ ਥੱਲੇ ਪੈਰ ਬਣ ਜਾਣਗੇ ਤੇ ਇਹ ਪੂਰਾ ਉੱਪਰ ਸਟੈਂਡ ਹੋ ਜਾਏਗਾ। ਤੇ ਇਹ ਆਪਾਂ ਛੋਟੀ ਜਿਹੀ ਲੈ ਕੇ ਆਏ ਆ ਰੋਡ ਜੀ, ਤੇ ਇਹਨੂੰ ਆਪਾਂ ਸਿੱਧਾ ਕਰਕੇ ਤੇ ਇਹਦੇ ਉੱਪਰ ਟੀ ਬਣਾ ਕੇ ਤੇ ਉੱਤੋਂ ਆਪਾਂ ਕੁੰਡੀਆਂ ਲਾ ਦਾਂਗੇ ਇਹਦੀਆਂ। ਪਹਿਲਾਂ ਮੁੰਡੇ ਨੇ ਆਪਣੇ ਟੋਕਿਆਂ ਦੇ ਮੂੰਹ ਤਿੱਖਾ ਕੀਤਾ ਸੀ, ਹੁਣ ਆਪਣਾ ਇਹ ਸਟੈਂਡ ਬਣਾਉਂਦਾ ਹੈ ਤੇ ਦੇਖਦੇ ਆ ਕਿੰਨਾ ਕੁ ਟਾਈਮ ਲਾਵੇਗਾ।
मैं देवी प्रियंका ने बताया हमें जल्दी आनी।
ਨਹੀਂ, ਵੀਡੀਓ ਬਣਾਉਣ ਲੱਗੀ ਕੰਮ ਤਾਂ ਆ ਯਾਰ।
ਇੱਕ ਸਾਈਡ ਦੀ ਪੈਰ ਲਾਤਾ ਮੁੰਡੇ ਨੇ ਤੇ ਇੱਕ ਸਾਈਡ ਦਾ ਰਹਿ ਗਿਆ।
ਵੇਲੜ ਵੇਲੜ।
ਇਧਰ ਆ ਵਿਹਲੇ, ਜਦੋਂ ਮਰਜ਼ੀ ਇਹਨਾਂ ਸੜਕਾਂ ਤੇ ਵੇਖ ਸਕਦੇ ਜੀ।
ਅਸੀਂ ਕੀ ਵੇਲੇ ਆ?
ਹਾਂ, ਕੰਮ ਹੀ ਹੈ ਨਹੀਂ।
ਸੜਕਾਂ ਤੇ ਐ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ।
ਹਾਂ। ਇਹੋ ਜਿਹੇ ਵਿਹਲੇ ਵੀ ਤੁਹਾਨੂੰ ਪੰਜਾਬ 'ਚ ਮਿਲਣੇ ਆ, ਪੰਜਾਬ ਤੋਂ ਬਾਹਰ ਨਹੀਂ ਮਿਲਦੇ।
ਇਹ ਵੀ ਵਿਹਲਾ ਕਦੇ ਕਦੇ ਨਹੀਂ।
ਉਹ ਇਹਦਾ ਬੋਰਡ ਸੜ ਜਾਣਾ ਹੀ।
ਸਟੈਂਡ ਬਣਾਉਂਦੇ ਬਣਾਉਂਦੇ ਇੱਧਰ ਤੂੜੀ ਵਾਲੀ ਮਸ਼ੀਨ ਆ ਗਈ ਤੇ
ਕਿੰਨਾ ਲਾਇਆ?
ਪੱਟ ਦਵਾਂ ਇਹ।
ਇੱਥੇ ਹੁਣ
ਜਾ ਹੁਣ ਸੁਣ ਲਾਇਆ।
ਕੋਈ ਟਾਂਕਾ ਲਵਾਉਣਾ ਇਹਨਾਂ ਨੇ
ਸੜ ਗਿਆ ਉਹ ਬੋਰਡ ਸੜ ਗਿਆ ਫਿਰ ਜ਼ਿੰਮੇਵਾਰੀ।
ਹਾਂ, ਲਾ ਜਾਵਾਂ ਹੁਣ।
ਨਵਾਂ ਲੈ।
ਕਰੰਟ ਲੈ
ਤੇ ਮਿਸਤਰੀ ਆਪਣਾ ਹੋਣਾ ਇਹ ਤੇ ਟਾਂਕਾ ਲਾਉਣ ਲੱਗਿਆ ਆ,
ਤੇ ਤਾਰ ਤੱਤੀ ਸਾਈ।
ਕਿਉਂਕਿ ਬੰਦਾ ਕੰਮ ਕਰਨ ਵਾਲਾ ਹੋਵੇ ਤਾਂ ਕੰਮ ਅਹ, ਕੋਈ ਵੀ ਥੋੜਾ ਨਹੀਂ ਹੈਗਾ।
ਰਾਤਾਂ ਹੀ ਕਰ ਬਣਾ।
ਵੈਸੇ ਤਾਂ ਲੋਕਾਂ ਨੂੰ ਅਹ,
ਤੈਨੂੰ ਪਤਾ ਕਿਵੇਂ ਲਾਈ ਬੈਠਾ ਮੈਂ। ਰੁਕ ਜਾ, ਤਾਰ
ਸ਼ਹਿਰ ਜਾ ਕੇ ਆਪਦਾ ਵੈਲਡਿੰਗ ਦਾ ਕੰਮ ਕਰਾਉਣਾ ਪੈਂਦਾ, ਪਰ ਜਦੋਂ ਦਾ ਮੁੰਡੇ ਨੇ ਕੰਮ ਸਟਾਰਟ ਕੀਤਾ ਤਾਂ ਪਿੰਡ ਦੇ ਵਿੱਚ ਹੀ ਇਹਦਾ ਕੰਮ ਬਹੁਤ ਹੈ, ਕਿਉਂਕਿ ਸੀਜ਼ਨ ਦੇ ਦਿਨਾਂ 'ਚ ਲਾਈਟ ਘੱਟ ਹੋਇਆ ਕਰਦੀ ਸੀ। ਵੈਸੇ ਤਾਂ ਸੀਜ਼ਨ ਅਜੇ ਵੀ ਚੱਲੀ ਜਾਂਦਾ, ਪਰ ਹੁਣ ਲਾਈਟ ਆਉਣ ਲੱਗ ਗਈ ਆ ਤੇ ਕੰਮ ਇਹਦੇ ਕੋਲੋਂ ਨਹੀਂ ਮੁੱਕਦਾ। ਬਸ ਇਹ ਆਪ ਹੀ ਕਈ ਵਾਰ ਅਹ, ਕੰਮ ਛੱਡ ਦਿੰਦਾ ਆ। ਤੇ ਬਹੁਤ ਜ਼ਿਆਦਾ ਮੁੰਡੇ ਕੋਲ ਕੰਮ ਵੈਲਡਿੰਗ ਦਾ ਵੀ।
ਕਿਰੇ?
ਮਸ਼ੀਨ ਦੇ ਔਖੀ ਜਗ੍ਹਾ ਤੇ ਟਾਂਕਾ ਲਾਉਣਾ ਸੀ। ਆ ਵਿਹਲਿਆਂ ਦੇ ਕੰਮ ਦੇਖੋ, ਇਹਨੂੰ ਨਿੱਕੀ ਜੀ ਰਾਡ ਦਿੱਤੀ ਆ ਸਿੱਧੀ ਕਰਨ ਨੂੰ ਤੇ ਲੱਗਾ ਵੇ ਕਿਵੇਂ ਸੁਨਿਆਰਾ ਤਰ੍ਹਾਂ ਅਹ, ਸੱਟਾਂ ਲਾਉਣ, ਸੁਨਿਆਰਾ ਬਣਾ ਖੜਾ ਹੈ। ਆ ਕਮਾਈਆਂ ਜ਼ਰੂਰ ਕਰਨੇ ਮੁੰਡੇ।
Very good, very good. ਮੇਰੀ ਆ ਕਿੱਥੇ ਹੋ ਗਈ ਤੇਰੇ ਕੋਲ ਮੰਨ ਲਿਆ।
ਕਾ।
ਹੈਂ। ਸੁਨਿਆਰਾ ਤੇਰਾ ਲੱਗਿਆ ਤੇ ਸਿੱਧੀ ਕਿੱਥੋਂ ਕਰ ਲੇਗਾ ਤੂੰ? ਉਧਰ ਆਪਣੇ ਮੁੰਡੇ ਲੱਗੇ ਹੋਏ ਆ ਕੰਮ ਕਰਨ ਵੈਲਡਿੰਗ ਦਾ ਤੇ ਇੱਧਰ ਆਪਣਾ ਵੀਰ ਇੱਕ ਸੇਵਾ ਕਰਦਾ ਪਿਆ, ਜੋ ਅਹ, ਖਾਲੀਆਂ ਦੇ ਵਿੱਚ ਕਾਗਜ਼ ਤੇ ਬੋਤਲਾਂ ਤੇ ਹੋਰ ਪਤਾ ਨਹੀਂ ਕੀ ਕੀ ਪਿਆ ਹੋਇਆ ਹੈ। ਤੇ ਲੋਕਾਂ ਨੂੰ ਸ਼ਰਮ ਹੈ ਨਹੀਂ ਗੀ ਵੀ ਖਾ ਪੀ ਕੇ ਤੇ ਜਿੰਨਾ ਵੀ ਗੰਦ ਆਉਂਦਾ ਚੱਲ ਖਾਲੀ 'ਚ, ਜਿੰਨਾ ਵੀ ਗੰਦ ਆਉਂਦਾ ਚੱਲ ਖਾਲੀ 'ਚ। ਲੋਕੀ ਸਫਾਈ ਵਾਲੇ ਬਿਲਕੁਲ ਧਿਆਨ ਨਹੀਂ ਦਿੰਦੇ। ਇਹ ਜੋ ਆਪਣਾ ਮੁੰਡਾ ਲੱਗੇ ਗੁੱਸੇ ਨਾਲ ਲੱਗਾ, ਵੈਸੇ ਤਾਂ ਇਹ ਕੰਮ ਅੱਗੇ ਵੀ ਕਰਦਾ ਹੈ, ਪਰ ਲੱਗਾ ਗੁੱਸੇ ਨਾਲ ਹੋਇਆ ਕਿ ਲੋਕਾਂ ਨੂੰ ਇਹ ਕਹਿੰਦਾ ਵੀ ਜਮਾਂ ਹੀ ਸ਼ਰਮ ਹੈ ਨਹੀਂ ਗੀ ਕਿ ਕਮ ਸੇ ਕਮ ਆਪਦੇ ਆਲੇ ਦੁਆਲੇ ਦਾ ਤਾਂ ਧਿਆਨ ਰੱਖਿਆ ਜਾਵੇ, ਆਪਦੇ ਆਲੇ ਦੁਆਲੇ ਤਾਂ ਸਫਾਈ ਰੱਖੀ ਜਾਵੇ।
ਆਪਾਂ ਗਏ ਸੀ ਘਰੇ ਚਾਹ ਲੈਣ, ਆਪਣੇ ਕੋਲ ਵੀਰ ਆਇਆ ਸੀ ਆਪਾਂ ਨੂੰ ਮਿਲਣ, ਤੇ ਮਿਸਤਰੀ ਨੂੰ ਆਪਾਂ ਚਾਹ ਲਿਆ ਕੇ ਦਿੱਤੀ ਆ।
ਬਈ ਇਤਨੇ ਗੱਲ ਕਸਮ ਵਾਲੀ ਗੱਲ ਹੈ, ਨਹੀਂ ਗੋਪੇ ਕੋ ਮੈਂ ਕੋਈ ਨਹੀਂ ਬਣਾਇਆ।
ਇਹ ਬੰਦਾ ਨਜ਼ਰ ਆਉਂਦਾ ਹੋਣਾ ਤੁਹਾਨੂੰ, ਸਿਰੇ ਦਾ ਬੰਦਾ ਵਿਹਲੜ ਤਾਂ ਹੈਗਾ ਹੀ ਹੈਗਾ, ਨਾਲ ਚੋਰ ਵੀ ਆ। ਕਿ ਆਪਣੇ ਆ ਇੱਕ ਤਾਂ ਪੂਰਾ ਪੈਰ ਲਾਤਾ ਸੀ ਇਹਨੇ ਮੁੰਡੇ ਨੇ, ਤੇ ਇੱਕ ਕੱਟ ਕੇ ਰੱਖੇ ਸੀ ਦੋ, ਤਾਂ ਇੱਕ ਹੱਥੇ ਆ ਗਿਆ ਸੀ ਤੇ ਇੱਕ ਇਹਨੇ ਪਤਾ ਹੀ ਕੋਈ ਨਹੀਂ ਕਿੱਥੇ ਗਾਇਬ ਕਰ ਲਿਆ। ਤੇ ਮੈਂ ਤਾਂ ਇਹਨੂੰ ਇੰਨਾ ਕੁ ਬਦਨਾਮ ਕਰਾਂਗਾ ਕਿ ਜਦ ਇਹ ਆਪੇ ਦੇ ਦੇਵੇ।
ਮੈਂ ਚੱਕੇ ਕੋਈ ਨਹੀਂ, ਮੈਂ ਕਿੱਥੇ
ਵੇਖੋ ਵੇਖੋ ਲੋਕਾਂ ਦੇ ਕੰਮ
ਆ ਵੇ ਆ ਵੇ ਸ਼ਰਿਆਮ ਆ ਲਈ ਜੇ ਹੁਣ ਮੈਂ ਬਦਨਾਮ ਕੀਤੀ।
ਆ ਵੇਖ ਸਕਦੇ ਜੀ। ਹੁਣ ਇਹਦੇ ਤੇ ਬੇਈਮਾਨ ਹੋ ਗਿਆ, ਲੈ ਚੱਲਿਆ ਕਰੇ। ਬਸ ਵਿਹਲੇ ਵੀ ਬੰਦੇ ਨਹੀਂ ਹੋਣੇ ਚਾਹੀਦੇ, ਭਾਵੇਂ ਕੋਈ
ਉਹ ਮੈਂ ਕੋਈ ਨਹੀਂ ਚੱਕੀ ਮਜ਼ਾਕ
ਫਿਰ ਕਿੰਨੇ ਚੱਕੀ।
ਨਹੀਂ, ਕਸਮ ਵਾਲੀ ਗੱਲ ਮੈਂ ਚੱਕੀ, ਮੈਂ ਝੂਠੀ ਕਸਮ ਨਹੀਂ।
ਹੁਣ ਇਹ ਦੱਸਦੇ ਵੀ ਨਹੀਂ ਪਏ, ਕਹਿੰਦਾ ਮੈਂ ਨਹੀਂ ਚੱਕੀ, ਚਲੋ ਮੰਨ ਲੈਣੇ ਨੇ ਚੱਕੀ ਨਹੀਂ, ਪਰ ਇਹ ਚੱਕਣ ਵਾਲੇ ਬੰਦੇ ਨੂੰ ਇਹਨੇ ਵੇਖਿਆ ਤੇ ਦੱਸਦਾ ਵੀ ਨਹੀਂ ਪਿਆ।
ਐ ਬਦਨਾਮ ਨਹੀਂ ਕਰੀਦਾ ਡਰ।
ਹੁਣ ਕਹਿੰਦਾ ਬਦਨਾਮ ਨਹੀਂ ਕਰੀਦਾ। ਚਲੋ ਦੇਖਦੇ ਹਾਂ।
ਹਲਕੋ ਕਿਵੇਂ?
ਮਿਸਤਰੀ ਆਪਣਾ ਲੱਗਿਆ ਹੋਇਆ ਆ, ਇਹ ਬਣ ਗਿਆ ਆ ਸਟੈਂਡ। ਇੱਕ ਇਹਦਾ ਆਪਾਂ ਨੂੰ ਪੈਰ ਮਿਲਿਆ ਨਹੀਂ ਤਾਂ ਫਿਰ ਉੱਤੋਂ ਥੋੜਾ ਹੋਰ ਕੱਟਿਆ ਸੀਗਾ ਪੰਜ ਕੁ ਇੰਚ, ਤੇ ਉਹ ਲਾਇਆ ਆ, ਸਟੈਂਡ ਐਡਾ ਬਣ ਗਿਆ। ਤੇ ਉੱਪਰ ਹੁਣ ਇੱਕ ਟੀ ਪੁਆਇੰਟ ਰਹਿ ਗਿਆ ਲਾਉਣ ਵਾਲਾ, ਉਹ ਲਾ ਕੇ ਤੇ ਫਿਰ ਆਪਣਾ ਕੰਮ ਸਕਸੈਸਫੁਲ ਹੋ ਜਾਏਗਾ, ਜਿਹਦੇ ਵਾਸਤੇ ਆਪਾਂ ਬਣਾ ਰਹੇ ਹਾਂ। ਤੇ ਉਸ ਤੋਂ ਬਾਅਦ ਰੰਗ ਰਹਿ ਜਾਏਗਾ ਕਰਨ ਵਾਲਾ, ਉਹ ਜਦੋਂ ਬਣੇਗਾ ਟਾਈਮ ਤੇ ਰੰਗ ਇਹਨੂੰ ਆਪਾਂ ਕਰ ਦਾਂਗੇ। ਤੇ ਪੈਰ ਦੀ ਸਮਝ ਨਹੀਂ ਆਈ, ਪੈਰ ਚੱਕ ਕੇ ਕੌਣ ਲੈ ਗਿਆ। ਮਿਸਤਰੀ ਨੇ ਵੀ ਨਹੀਂ ਆਪਦੇ ਕਿਤੇ ਮਨੇ ਰੱਖਿਆ, ਤੇ ਬੇਲੀ ਵੀ ਕਹਿ ਰਿਹਾ ਸੀ ਕਿ ਮੈਂ ਵੀ ਨਹੀਂ ਚੱਕਿਆ, ਤੇ ਸਮਝ ਨਹੀਂ ਲੱਗੀ, ਜਿਹਦੇ ਕਰਕੇ ਆਪਾਂ ਨੂੰ ਪੰਜ ਇੰਚ ਉੱਤੋਂ ਹੋਰ ਕੱਟਣਾ ਪੈ ਗਿਆ ਸੀ। ਤਾਂ ਖੈਰ ਸਟੈਂਡ ਬਣ ਗਿਆ, ਥੋੜਾ ਨਿੱਕਾ ਹੀ ਸਹੀ, ਤੇ ਆਪਣਾ ਕੰਮ ਚੱਲਦਾ ਹੋ ਜਾਏਗਾ। ਤੇ ਇਸ ਤੋਂ ਬਾਅਦ ਆਪਾਂ ਖਾਣਾ ਖੁਣਾ ਖਾ ਕੇ ਨਹਾ ਨੂਹ ਕੇ ਤੇ ਫਿਰ ਜਾਣਾ ਆ ਬਾਜ਼ਾਰ ਵੱਲ ਨੂੰ। ਉੱਥੋਂ ਦਾ ਵੀ ਤੁਹਾਨੂੰ ਦਿਖਾਵਾਂਗੇ ਜੋ ਜੋ ਅੱਜ ਕੰਮ ਹੋਇਆ ਆਪਾਂ ਨੂੰ। ਮੁੰਡੇ ਨੇ ਕੰਮ ਹੈ ਪੂਰਾ ਵਧੀਆ ਕਰਤਾ, ਉੱਤੇ ਟੀ ਲਾਣੀ ਸੀ, ਟੀ ਵੀ ਲਾਤੀ, ਤੇ ਸਟੈਂਡ ਆਪਣਾ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਦੇ ਤੋਂ ਕੰਮ ਲੈਣ ਜੋਗੇ ਹੋ ਗਏ।
ਹਾਂ, ਕੰਮ ਵਧੀਆ ਕਰਦਾ ਜੇ ਦਿਲ ਨਾਲ ਕਰੇ ਤਾਂ। ਇਹ ਗੱਲ ਸੱਚੀ ਹੈ, ਜੇ ਮੁੰਡਾ ਦਿਲ ਨਾਲ ਕੰਮ ਕਰੇ ਤਾਂ ਬਹੁਤ ਸੋਹਣਾ ਕੰਮ ਕਰ ਦਿੰਦਾ ਹੈ, ਤੇ ਜੇ ਕੰਮ 'ਚ ਦਿਲ ਨਾ ਲਾਵੇ ਤਾਂ ਫਿਰ ਤਾਂ ਕੰਮ ਕੀ ਹੋਣਾ ਹੈ। ਤੇ ਇਹ ਹਰੇਕ ਬੰਦੇ ਦੇ ਕੰਮ ਦੀ ਇੱਦਾਂ, ਕੋਈ ਵੀ ਕੰਮ ਕਰਦਾ ਹੈ, ਜੇ ਦਿਲ ਨਾਲ ਕਰਦਾ ਤਾਂ ਕੰਮ ਵਧੀਆ ਤੇ ਸੋਹਣਾ ਹੁੰਦਾ ਹੈ। ਤੇ ਆਪਣਾ ਸਟੈਂਡ ਜੋ ਬਣਾ ਰਹੇ ਸੀ ਬਣ ਕੇ ਤਿਆਰ ਹੋ ਗਿਆ, ਤੇ ਹੁਣ ਉਹਦੀ ਸਾਫ਼ ਸਫਾਈ ਮੁੰਡਾ ਗ੍ਰਾਈਂਡਰ ਨਾਲ ਕਰਦਾ ਪਿਆ ਆ। ਤਾਂ ਲਓ ਵੀ ਦੋਸਤੋ, ਟਾਈਮ ਹੋ ਗਿਆ ਸ਼ਾਮ ਦਾ, ਆਪਾਂ ਜਾਣਾ ਸੀ ਬਾਜ਼ਾਰ। ਤਾਂ ਬਾਜ਼ਾਰ ਜਾਣ ਤੋਂ ਪਹਿਲਾਂ ਆਪਣੇ ਕੋਲੋਂ ਮੋਟਰਸਾਈਕਲ ਆਪਣਾ ਕੋਈ ਮੰਗ ਕੇ ਲੈ ਗਏ ਸੀ ਜਵਾਕ। ਉਹ ਕਹਿੰਦੇ ਅਸੀਂ ਜਾਣਾ ਸਕੂਲ, ਆਪਦੇ ਕੋਈ ਸਰਟੀਫਿਕੇਟ ਦਾ ਕੋਈ ਸੀਗਾ ਰੌਲਾ ਉਹਨਾਂ ਦਾ, ਤੇ ਉਹ ਲੈ ਕੇ ਆਉਣਾ ਹੈ। ਤੇ ਪੰਦਰਾਂ ਤੋਂ ਲੈ ਕੇ ਵੀਹ ਮਿੰਟ ਦਾ ਸਮਾਂ ਲਿਆ ਸੀ ਉਹਨਾਂ ਨੇ, ਪਰ ਕਰਦੇ ਕਰਾਉਂਦੇ ਟਾਈਮ ਲਾਤਾ ਸੀ ਉਹਨਾਂ, ਪੂਰਾ ਘੰਟਾ, ਘੰਟੇ ਤੋਂ ਵੀ ਜ਼ਿਆਦਾ ਟਾਈਮ ਲਾਤਾ ਸੀ, ਤੇ ਆਪਾਂ ਉਹਦੀ ਵੇਟ ਵਿੱਚ ਬੈਠੇ ਰਹੇ। ਤਾਂ ਆਖਰ ਉਹ ਆਏ ਨਹੀਂ, ਫਿਰ ਆਪਾਂ ਨੂੰ ਜਾਣਾ ਪਿਆ ਕਿਸੇ ਨਾਲ ਬੈਠ ਕੇ, ਤਾਂ ਕਿਸੇ ਨਾਲ ਗਏ ਤਾਂ ਫਿਰ ਵਾਪਸੀ ਵੀ ਕਿਸੇ ਨਾਲ ਆਉਣਾ ਪੈਣਾ ਸੀ, ਤੇ ਤਾਂ ਕਰਕੇ ਬਾਜ਼ਾਰ ਦੇ ਵਿੱਚ ਆਪਾਂ ਨੂੰ ਜਾਣ ਦਾ ਸਮਾਂ ਨਹੀਂ ਮਿਲਿਆ, ਜਿਹਦੇ ਕਰਕੇ ਆਪਾਂ ਤੇ ਵੀਡੀਓ ਬਣਾ ਨਹੀਂ ਪਾਏ। ਤੇ ਹੁਣ ਵੀਡੀਓ ਨੂੰ ਇੱਥੇ ਕਰਦੇ ਸਮਾਪਤ, ਤੇ ਲੈਂਦੇ ਤੁਹਾਡੇ ਤੋਂ ਇਜਾਜ਼ਤ। ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਰ ਕਰ ਲਓ ਕਲਿੱਕ, ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਰੱਬ ਰਾਖਾ।